ਦੋਸਤੋ ਜਿਵੇਂ ਕੀ ਮੋਟਿਵੇਜ ਦੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਵੇਂ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਅਤੇ ਆਪਰੇਸ਼ਨ ਪ੍ਰਹਾਰ ਗੈਂਗਸਟਰਾਂ ਦੇ ਖਿਲਾਫ ਵਾਰ ਚਾਲੂ ਹੈ ਇਸੇ ਦੀ ਲੜੀ ਵਿੱਚ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਮਿਲੀ ਹੈ ਅ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਨਸ਼ੇ ਦੀ ਬਰਾਮਦਗੀ ਤੋਂ ਬਾਅਦ ਇਹਦੇ ਜਿਹੜੇ ਬੈਕਵਰਡ ਫਾਰਵਰਡ ਲਿੰਕੇਜਸ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਖਗਾਲਿਆ ਨਹੀਂ ਜਾਂਦਾ ਕਿਉਂਕਿ ਇਹ ਸਿਰਫ ਨਸ਼ਾ ਹੀ ਨਹੀਂ ਬਲਕਿ ਇਹਦੀ ਇੱਕ ਲੌਜਿਸਟਿਕਸ ਤੇ ਜਿਹੜੀ ਫਾਈਨੈਂਸ਼ੀਅਲ ਬੈਕਬੋਨ ਹੈ ਉਹਨੂੰ ਵੀ ਅ ਅਨਰਥ ਕਰਨਾ ਉਨਾ ਹੀ ਜ਼ਰੂਰੀ ਹੈ ਇਸੇ ਦੀ ਲੜੀ ਵਿੱਚ ਇਹ ਟੋਟਲ ਬਰਾਮਦਗੀ ਜਿਹੜੀ ਖੰਨਾ ਪੁਲਿਸ ਨੇ ਕੀਤੀ ਹੈ ਇਹ ਹੈ 6 ਕਿਲੋ 115 ਗ੍ਰਾਮ ਨਾਲ ਹੀ 2 ਲੱਖ ਦੀ ਡਰੱਗ ਮਣੀ ਤੇ 2 ਪਿਸਤੌਲ ਅਤੇ 3 ਬੋਰ ਦੇ ਅਤੇ 2 ਚਾਰਵੀ ਲੱਗ ਰਿਕਵਰ ਕੀਤੇ ਗਏ ਨੇ ਇਹਦੇ ਵਿੱਚ ਜਿੰਨੇ ਨਾਮਜਨ ਦੋਸ਼ੀ ਹਨ ਸਾਡੇ ਉਨੀ ਨਾਮਜਨ ਦੋਸ਼ੀ ਹਨ ਅਤੇ ਇਹਨਾਂ ਵਿੱਚੋਂ ਤਕਰੀਬਨ 10 ਅਰੈਸਟ ਹੁਣ ਤੱਕ ਹੋ ਚੁੱਕੇ ਹਨ ਇਹ ਕਹਾਣੀ ਸ਼ੁਰੂ ਹੁੰਦੀ ਹੈ ਜੀ ਜਦ ਇੱਕ ਨਾਕੇ ਨਾਕਾਬੰਦੀ ਦੇ ਦੌਰਾਨ 4 ਕਿਲੋ ਦੀ ਰਿਕਵਰੀ ਹੁੰਦੀ ਹੈ ਦੋ ਨੌਜਵਾਨਾਂ ਤੋਂ 25 ਸਾਲਾਂ ਦੇ ਤਕਰੀਬਨ ਜਸ਼ਨ ਅਤੇ ਅੰਗਰੇਜ਼ ਜਸ਼ਨ ਪੂਲ ਥਾਨੇ ਦਾ ਰਹਿਣ ਵਾਲਾ ਹੈ ਬਠਿੰਡਾ ਅਤੇ ਜਿਹੜਾ ਅੰਗਰੇਜ਼ ਹੈ ਇਹ ਵੇਰੋਵਾਲ ਥਾਣਾ ਤਰਨਤਾਰਨ ਦਾ ਰਹਿਣ ਵਾਲਾ ਹੈ ਇਹ ਦੋਨਾਂ ਨੂੰ ਪਹਿਲਾਂ ਅਰੈਸਟ ਕੀਤਾ ਗਿਆ 4 ਕਰੋੜ 4 ਕੇਲੋ ਦੀ ਰਿਕਵਰੀ ਦੇ ਨਾਲ ਇਹਨਾਂ ਦੀ ਸਸਟੇਨਡ ਪੁੱਛਗਿੱਛ ਟੈਕਨੀਕਲ ਐਨਾਲਿਸਿਸ ਅਤੇ ਬਾਕੀ ਸਾਰੀ ਇਨਟੈਰੋਗੇਸ਼ਨ ਦੇ ਦੌਰਾਨ ਇਹ ਗੱਲਾਂ ਸਾਹਮਣੇ ਆਈਆਂ ਕਿ ਇਹ ਆਪਣਾ ਜਿਹੜਾ ਇਹਨਾਂ ਦਾ ਹੈਂਡਲਰ ਹੈ ਉਹਦਾ ਇਹ ਪਹਿਲਾਂ ਵੀ ਸੱਤ ਗੇੜੇ ਲਾ ਚੁੱਕੇ ਸਨ ਇਹ 3 ਗੇੜੇ ਇਹਨਾਂ ਨੇ ਤਰੰਦਾਰਨ ਤੋਂ ਲਾਇਸੀ ਅਤੇ 4 ਗੇੜੇ ਇਹਨਾਂ ਨੇ ਜਲਾਲਾਬਾਦ ਤੋਂ ਲਗਾਏ ਸੀ। ਇਸ ਵਾਰ ਵੀ ਇਹ ਆਪਣਾ ਫਿਰੋਜ਼ਪੁਰ ਤੋਂ ਸਮਾਨ ਚੱਕ ਕੇ ਚੰਡੀਗੜ੍ਹ ਵੱਲ ਨੂੰ ਜਾ ਰਹੇ ਸੀ ਤੇ ਵਾਇਆ ਲੁਧਿਆਣਾ ਤੇ ਇਹਨਾਂ ਨੂੰ ਖੰਨਾ ਵਿਖੇ ਕਾਬੂ ਕੀਤਾ ਗਿਆ। ਇਹ ਜਿਹੜਾ ਅੰਗਰੇਜ਼ ਤੇ ਜਸ਼ਨ ਹੈ ਇਹਨਾਂ ਦੀ ਮੁਲਾਕਾਤ ਤਦ ਹੁੰਦੀ ਹੈ ਜਦ ਜਸ਼ਨ ਦੀ ਗਰਲਫ੍ਰੈਂਡ ਦੀ ਸਹੇਲੀ ਦਾ ਦੋਸਤ ਇਨ ਟੱਚ ਹੁੰਦਾ ਹੈ ਅੰਗਰੇਜ਼ ਦੇ ਨਾਲ। ਤੇ ਅੰਗਰੇਜ਼ ਦੇ ਕਹਿਣ ਮੁਤਾਬਕ ਇਹਦੇ ਪਿੰਡ ਦਾ ਹੀ ਇੱਕ ਮੁੰਡਾ ਸੀ ਜਿਹੜਾ ਕਿ ਫਰੀਦਕੋਟ ਜੇਲ੍ਹ ਵਿੱਚ ਕੈਦੀ ਸੀ ਇਹ ਫਰੀਦਕੋਟ ਜੇਲ੍ਹ ਦਾ ਇੱਕ ਹੋਰ ਕੈਦੀ ਜਿਹੜਾ ਇਹਦਾ ਪਿੰਡ ਵਾਸੀ ਦਾ دوست ਸੀ ਇਹਨੇ ਇਹਦੀ ਮੁਲਾਕਾਤ ਉਹਦੇ ਨਾਲ ਕਰਾਈ ਯਾਨੀ ਕਿ ਜਿਹੜਾ ਅੰਗਰੇਜ਼ ਦਾ ਹੈਂਡਲਰ ਹੈ ਜਿਹੜਾ ਕਿ ਇਹਨਾਂ ਤੋਂ ਕਨਸਾਈਨਮੈਂਟ ਚਗਾ ਕੇ ਸੋਰਸ ਟੂ ਡੈਸਟੀਨੇਸ਼ਨ ਰੱਖਦਾ ਹੈ ਇਹ ਪਹਿਲਾਂ ਫਰੀਦਕੋਟ ਜੇਲ੍ਹ ਵਿੱਚ ਬੰਦ ਸੀ ਅਤੇ ਹੁਣ ਇਹਦੇ ਕਹਿਣ ਦੇ ਮੁਤਾਬਕ ਇਹ ਪੁਰਤਗਾਲ ਵਿਖੇ ਹੈ ਯਾਨੀ ਕਿ ਇਹ ਦੋਨਾਂ ਦਾ ਇੱਕ ਫੋਰਨ ਹੈਂਡਲਰ ਹੈ ਜਿਹੜਾ ਕਿ ਇਹਨਾਂ ਦਾ ਇਹ ਸਤਵਾਂ ਜਾਂ ਅੱਠਵਾਂ ਗੇੜਾ ਸੀ ਇਹਨਾਂ ਨੂੰ ਕਮਿਸ਼ਨ ਦੇ ਤੌਰ ਤੇ ਹਰ ਕਿਲੋ ਹੈਰੋਇਨ ਦੇ ਬਦਲੇ ਤਕਰੀਬਨ 20000 ਮਿਲਦਾ ਸੀ ਜਿਹੜਾ ਕਿ ਇਹ ਦੋਨੋਂ ਆਪਸ ਸ਼ੇਅਰ ਕਰਦੇ ਸਨ ਕਿਉਂਕਿ ਜਿਹੜਾ ਇਹ ਅੰਗਰੇਜ਼ ਹੈ ਇਹਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਸੀ ਇਸ ਲਈ ਜਸ਼ਨ ਦੀ ਗੱਡੀ ਦਾ ਇਸਤੇਮਾਲ ਕਰਦਾ ਸੀ ਇਸ ਲਈ ਪਹਿਲਾਂ ਇਹ ਰਿਕਵਰੀ ਸ਼ੁਰੂ ਹੁੰਦੀ ਹੈ ਇੱਕ ਗੱਡੀ ਅਤੇ 4 ਕਿਲੋ ਹੈਰੋਇਨ ਤੋਂ ਇਸੇ ਦੀ ਲੜੀ ਵਿੱਚ ਬੈਕਵਰਡ ਅਤੇ ਫੋਰਵਰਡ ਲਿੰਕੇਜਸ ਨੂੰ ਖੰਗਾਲਦੇ ਹੋਏ ਇਦੇ ਵਿੱਚ ਹੋਰ ਅਰੈਸਟਾ ਹੋਈਆਂ ਬਾਕੀ ਦੇ ਅਕੀਲ ਦੇ ਨਾਮ ਜਿਹੜੇ ਕੀ ਅਰੈਸਟ ਹੋ ਚੁੱਕੇ ਹਨ ਅ ਪ੍ਰਭਜੋ ਜਿਹੜਾ ਕੀ ਕੂਨਕਲਾ ਦਾ ਰਹਿਣ ਵਾਲਾ ਹੈ 19 ਸਾਲ ਗੁਰਤੇਜ ਖਰੜਦਾਰ ਰਹਿਣ ਵਾਲਾ ਜਿਤੇ ਪਹਿਲਾਂ ਵੀ ਦੋ ਪਰਚੇ ਦਰਜ ਹਨ ਆਰਮਜ਼ ਐਕਟ ਤੇ ਐਨਡੀਪੀਐਸ ਐਕਟ ਦੇ ਇਹ 28 ਸਾਲਾਂ ਦਾ ਹੈ ਇਹ ਤੋਂ ਵੀ ਚਿੱਤੇ ਦੀ ਰਿਕਵਰੀ ਹੋਈ ਹੈ ਅ ਕੁਮਰਵੀਰ ਜਿਹੜਾ ਕੀ ਸਲੇਮ ਟਾਬੜੀ ਦਾ ਰਹਿਣ ਵਾਲਾ ਹੈ ਇਹ ਤੇ ਵੀ ਤਕਰੀਬਨ ਦੋ ਤਿੰਨ ਪਰਚੇ ਹਨ ਮਾਡਲ ਟਾਊਨ ਡਿਵੀਜ਼ਨ ਨੰਬਰ 5 थाना ਸੀਪੀ ਲੁਧਿਆਣਾ ਦੇ ਮੰਨਪ੍ਰੀਤ ਵੀਮ ਜਿਹੜਾ ਕੀ ਦੁਰਾਹੇ ਥਾਣੇ ਦਾ ਰਹਿਣ ਵਾਲਾ ਹੈ ਇਹਦੇ ਵੀ 6 ਪਰਚੇ ਦਰਜ ਹਨ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਿਵੇਂ ਕਿ ਅੰਮ੍ਰਿਤਸਰ ਖੰਨਾ ਮੋਹਾਲੀ ਲੁਧਿਆਣਾ ਆਦਿ ਵਿੱਕੀ ਮਰਾਡੋ ਜਿਸ ਤੇ ਤਕਰੀਬਨ 26 ਪਰਚੇ ਦਰਜ ਹਨ ਇਹ ਵੀ ਪਟਿਆਲਾ ਲੁਧਿਆਣਾ ਮੋਹਾਲੀ ਖੰਨਾ ਚੰਡੀਗੜ੍ਹ ਤੇ ਨਵਾਂ ਸ਼ਹਿਰ ਵਿਖੇ ਦਰਜ ਹਨ ਇਹ ਆਮਜ਼ ਐਕਟ ਅਟੈਂਪਟ ਟੂ ਮਰਡਰ ਐਨਡੀਪੀਐਸ ਐਕਟ ਦੇ ਅਧੀਨ ਹਨ ਹੋਣਾਂ ਦੀ ਹੈਗੀ ਆ ਅੱਗੇ ਇਹਦੇ ਵਿੱਚ ਅਸੀਂ ਜਿਹੜੇ ਜੇਲ ਦੇ ਲਿੰਕੇਜਸ ਵੀ ਨੇ ਉਨਾਂ ਨੂੰ ਵੀ ਸਫਲਤਾਪੂਰਵਕ ਬੇਨਾਮ ਕੀਤਾ ਹੈ ਇੱਕ ਦੋਸ਼ੀ ਫੜਿਆ ਗਿਆ ਹੈ ਜਿਹਦਾ ਨਾਮ ਹੈ ਸੁਨੀਲ 엘ያስ ਬੱਠੀ ਜਿਹਨੂੰ ਪ੍ਰੋਡਕਸ਼ਨ ਗਵਰਨਟੇ ਅਸੀਂ ਲੈ ਕੇ ਆਏ ਉੱਚ ਗਿੱਚ ਦੇ ਦੌਰਾਨ ਇਹਦੇ ਸਾਹਮਣੇ ਆਇਆ ਕਿ ਇਸਤੇ ਤਕਰੀਬਨ ਇੱਕ ਦਰਜਨ ਐਫ ਆਈ ਆਰ ਸਨ ਇਹ ਤੋਂ ਰਿਕਵਰੀ ਹੋਈ ਹੈ ਡਰੱਗ ਮਨੀ ਦੀ ਇੱਕ ਹੋਰ ਗੱਡੀ ਦੀ ਦੋ ਪਿਸਤੌਲਾਂ ਦੀ ਅਤੇ ਹੋਰ ਹੈਰੋਇਨ ਦੀ ਇਹ ਆਪਣਾ ਜੇਲ ਵਿੱਚ ਹੀ ਬੈਠੇ ਕੰਮ ਚਲਾ ਰਿਹਾ ਸੀ ਤੇ ਇਹਦਾ ਜਿਹੜਾ ਬਾਹਰ ਕਰਿੰਦਾ ਕੰਮ ਕਰਦਾ ਸੀਗਾ ਹਰਸ਼ਦੀਪ ਜਿਹੜਾ ਕਿ ਸਮਰਾਲੇ ਥਾਣੇ ਦਾ ਰਹਿਣ ਵਾਲਾ ਹੈਗਾ 22 ਸਾਲਾਂ ਦਾ ਇਹ ਦੋਨਾਂ ਨੂੰ ਹੀ ਕਾਬੂ ਕੀਤਾ ਗਿਆ ਹੈ ਨਾਲ ਜਿਹੜੀ ਡਰਗਮਨੀ ਸੀ ਇਹਦੀ ਮਾਤਾ ਹੈਗੀ ਹੈ ਘਰੇ ਜਿਹਨੂੰ ਇਹ ਡਰਗਮਨੀ ਜਮਾ ਕਰਦੇ ਸੀਗੇ ਇਹਦੀ ਮਾਤਾ ਤੋਂ ਵੀ ਇਹ ਡਰਗਮਨੀ ਅਸੀਂ ਸਕਸੈਸਫੁਲੀ ਰਿਕਵਰ ਕਰ ਪਾਏ ਹਾਂ ਨਾਲ ਹੀ ਇਹਦੇ ਵਿੱਚ ਜਿਹੜਾ ਇਹ ਫੋਨ ਇਸਤੇਮਾਲ ਕਰਦਾ ਸੀ ਜੇਲ ਵਿਖੇ ਇਹ ਵੀ ਸਕਸੈਸਫੁਲੀ ਰਿਕਵਰ ਹੋ ਪਾਇਆ ਹੈ ਜਦੀ ਅੱਗੇ ਜਾਂਚ ਜਾਰੀ ਹੈ ਤਾਂਕਿ ਇਹਦਾ ਹੋਰ ਜਿਹੜਾ ਨੈਟਵਰਕ ਹੈ ਉਦਾ ਪਰਦਾਫਾਸ਼ ਕੀਤਾ ਜਾਵੇ। ਅ ਇੱਕ ਹੋਰ ਰਿਕਵਰੀ ਹੋਈ ਹੈ ਜਿਦੇ ਅੰਦਰ 1 ਕਿਲੋ ਅ ਹੇਰੋਇਨ ਬਰਾਮਦ ਹੋਈ ਹੈ। ਇਹ ਇਸ ਲੜਕੇ ਦਾ ਨਾਮ ਹੈ ਗੁਰਮੀਤ, ਇਹ 23 ਸਾਲਾਂ ਦਾ ਰਹਿਣ ਵਾਲਾ ਹੈ ਸਿੱਟੀ ਫਾਜ਼ਲਕਾ ਦਾ ਪਿੱਛੋਂ ਦੀ। ਅਤੇ ਚੰਡੀਗੜ੍ਹ ਵਿਖੇ ਇੱਕ ਰੈਪੀਡੋ ਤੇ ਡਰਾਈਵਰ ਦਾ ਕੰਮ ਕਰਦਾ ਸੀ। ਇਹ ਵੀ ਪਿੱਛੋਂ ਦੀ ਫਿਰੂਜ਼ਪੁਰ ਬਾਰਡਰ ਤੋਂ ਲੈ ਕੇ ਆਇਆ ਸੀ ਤੇ ਇਹਦਾ ਵੀ ਡੈਸਟੀਨੇਸ਼ਨ ਚੰਡੀਗੜ੍ਹ ਹੀ ਸੀ। ਇਹ ਪਹਿਲਾਂ ਨਸ਼ੇ ਬੱਤਾਂ ਕਰਨ ਦਾ ਆਦੀ ਸੀ ਫਿਰ ਪੈਸਿਆਂ ਦੀ ਲੋੜ ਦੇ ਕਾਰਨ ਇਹ ਬਾਚੋ ਕੂਰੀਅਰ ਬਣੇ। ਇਹਦੀ ਵੀ ਇਹਦੇ ਜਿਹੜਾ ਹੈਂਡਲਰ ਸੀ ਉਹਨੇ 30000 ਪ੍ਰਤੀ ਮਹੀਨੇ ਦੀ ਕਮਿਸ਼ਨ ਫਿਕਸ ਕੀਤਾ ਹੋਇਆ ਸੀ ਇਹਤੇ ਵੀ ਸਾਡੀ ਅਗੇ ਜਾਂਚ ਜਾਰੀ ਹੈ ਇਸ ਲਈ ਸਾਰੇ ਬੈਕਵਰਡ ਫੋਰਵਰਡ ਲਿੰਕੇजेस ਜਿਹੜਾ ਜੇਲ ਦਾ ਨੈਟਵਰਕ ਹੈ ਫਾਈਨੈਂਸ਼ੀਅਲ ਨੈਟਵਰਕ ਹੈ ਆਦੀ ਉਹਦਾ ਪਰਦਾ ਫਾਸ਼ ਕਰਨਾ ਇੱਕ ਚਲਾਗਾ ਯੋਗ ਕੰਮ ਹੈ ਤੇ ਇਹ ਸਾਰੇ ਆਪਰੇਸ਼ਨ ਨੂੰ ਸੁਪਰਵਾਈਜ਼ ਤੇ ਪਲਾਨ ਕੀਤਾ ਹੈਗਾ ਐਸਪੀ ਵੀ ਪਵਨਜੀਜੀ ਨੇ ਸਾਡੇ ਡੀਐਸਪੀ ਵੀ ਮੋਹਿਤ ਨੇ ਸਾਡੇ ਜਿਹੜੇ ਸੀਆਈ ਇਨਚਾਰਜ ਨੇ ਐਸਆਈ ਨਰਿੰਦਰ ਐਸਆਈ ਸੰਦੀਪ ਅਤੇ ਜਿਹੜੇ ਸਾਡੇ ਟੈਕਨੀਕਲ ਇੰਚਾਰਜ ਨੇ ਐਸਆਈ ਸਿਮਰਨ ਜਿਹੜੇ 400 4 ਕਿਲੋ ਵਾਲੀ ਹੈਰੋ ਨਾਲ ਬਰਾਮਦ ਜਿਹਦੇ 9 ਜਿਹੜੇ ਐਕਸਟਰਾ ਬੋਕਸ ਜਿਹਦੇ ਹੈਰੇ ਰਸਨੀ ਹੋਈ ਉਹਨਾਂ ਦੀ ਜੀ ਇਨਵੋਲਵਮੈਂਟ ਆਈ ਹੈ ਜੀ ਉਹਨਾਂ ਦੀ ਸਾਰਿਆਂ ਦੀ ਫਾਰਵਰਡ ਲਿੰਕੇਜਸ ਨੇ ਜਿਹੜਾ ਇਹ ਸਾਰਾ ਬਾਰਡਰ ਤੋਂ ਜਲਾਲਾਬਾਦ ਤਰਨਤਾਰਨ ਤੋਂ ਸਾਰਾ ਜਿਹੜਾ ਨਿਸ਼ਾਨਦਾ ਸੀਗਾ ਉਸਾਰਾ ਪੰਜਾਬ ਵਿੱਚ ਚੰਡੀਗੜ੍ਹ ਵਿੱਚ ਇਹਨਾਂ ਦੇ ਥਰੂ ਹੀ ਜਾਂਦਾ ਸੀ ਇਹ ਸਾਰਾ ਨੈਟਵਰਕ ਦਾ ਪਾਰਟ ਹੈ ਟੋਟਲ ਹੋ ਸਕਦੇ ਨੇ ਜੀ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਇਹਦੇ ਅੰਦਰ ਪ੍ਰਾਇਮਰੀ ਦੋਸ਼ੀ ਜਿਹੜਾ ਅਸੀਂ ਪਹਿਲਾਂ ਫੜਿਆ ਸੀਗਾ ਉਹਦਾ ਜਿਹੜਾ ਹੈਂਡਲਰ ਹੈ ਉਹ ਵੀ ਫੋਰਨ ਹੈਂਡਲਰ ਹੈ ਤੇ ਜਿਹੜੀ ਇਹਦੀ ਹੁਣ ਤੱਕ ਦੀ ਉਚੀਚ ਹੈਗੀ ਹੈ ਉਹਦੇ ਵਿੱਚ ਇਹ ਕਹਿੰਦਾ ਹੈਗਾ ਕਿ ਇਹ ਪੁਰਤਗਾਲ ਬੇਸਡ ਹੈ ਤੇ ਪਹਿਲਾਂ ਫਰੀਦਕੋਟ ਜੇਲ੍ਹ ਵਿੱਚ ਇੱਕ ਕੈਦੀ ਹੁੰਦਾ ਸੀ ਜੀਤੋ ਇਹਦਾ ਉੱਥੋਂ ਦੀ ਨੈਟਵਰਕ ਚੱਲਿਆ ਹੈ ਮੈਂ ਇਹਨਾਂ ਅਸਲਾ ਬੜਿਆ ਗਿਆ ਹੈ ਡੀਸੀਆ ਦਾ ਮਤਲਬ ਕੋਈ ਲਾਇਸੈਂਸੀ ਅਸਲਾ ਨਹੀਂ ਜੀ ਇਹ ਕੰਟਰੀ ਮੇਡ ਪਿਸਟਲ ਹੈਗਾ ਅਨਲਾਈਸੈਂਸਡ ਹੈਗਾ ਕਿੰਨੇ ਜਿਹੜੇ ਦੋਸ਼ੀ ਨੇ ਉਹਨਾਂ ਚੋਂ 10 ਅਰੈਸਟ ਹੋਏ ਜਾਂ ਤਾਂ ਜੀ ਜਿਹੜੀ ਮਹਿਲਾ ਆਈ ਸੀ ਉਹਨੂੰ ਤੁਸੀਂ ਅਰੈਸਟ ਕੀਤਾ ਨਹੀਂ ਉਹ ਉਹਦੀ ਮਾਂ ਸੀਗੀ ਉਹਦੀ ਮਾਂ ਨੂੰ ਪਤਾ ਨਹੀਂ ਸੀ ਕੀ ਕੀ ਹੈ ਕੀ ਨਹੀਂ ਉਹ ਤੋਂ ਸਹੀ ਤਰ੍ਹਾਂ ਕਿ ਡਰੱਗ ਮਨੀ ਦੀ ਬਰਾਮਦਗੀ ਕਰਾਈਏ ਡਰੱਗ ਮਨੀ ਇਹ ਸੁਨੀਲ ਇਲੀਅਸ ਬੱਚੀ ਦੀ ਸੀ ਜਿਹੜਾ ਕਿ ਇਸ ਵੇਲੇ ਜੇਲ੍ਹ ਵਿੱਚ ਹੈ ਮੈਂ ਜਿਵੇਂ ਉਹਨਾਂ ਨੇ 20 ਸਾਲ 22 ਸਾਲ ਆਪਕੋ ਲੱਗ ਰਿਹਾ ਹੈ ਕਿ ਹਾਂ ਦਾ ਕੋਈ ਟਾਰਗੇਟ ਸਟੂਡੈਂਟ ਨਹੀਂ ਅੱਗੇ ਕੁਝ ਐਵੇਂ ਆਇਆ ਉਹ ਹੋ ਸਕਦਾ ਹੈਗਾ ਕਿ ਇਹ ਪੈਡਲਰ ਸਟੂਡੈਂਟਸ ਹੋਣ ਪਰ ਜਿਹੜੀ ਇਹਨਾਂ ਦੀ ਗ੍ਰੈਜੂਏਸ਼ਨ ਹੈ ਜਿਵੇਂ ਕਿ ਜਿਹੜੇ ਸਾਡੇ ਪਹਿਲੇ ਦੋਸ਼ੀ ਜਿਹੜੇ ਕਾਬੂ ਕੀਤੇ ਗਏ ਸੀ ਜਸ਼ਨ ਅਤੇ ਅੰਗਰੇਜ਼ ਜਿਹੜਾ ਜਸ਼ਨ ਹੈ ਇਹ ਬੀਏ ਪਾਸ ਹੈ ਜਿਹੜਾ ਅੰਗਰੇਜ਼ ਹੈ ਇਹ ਪਲੱਸ 2 ਫੇਲ ਹੈ ਇਹ ਛੋਟੇ-ਮੋਟੇ ਕੰਮ ਕਰਦੇ ਸੀ ਕੋਈ ਲੱਕੜ ਦਾ ਕੰਮ ਕਰਦਾ ਸੀ ਕੋਈ ਪੇਂਟ ਦਾ ਕੰਮ ਕੋਈ ਹੋਰ ਫੈਕਟਰੀ ਵਿੱਚ ਕੰਮ ਕਰਦਾ ਸੀ ਬੰਦਾ ਵਿਕੀ ਐਮਬਰਾਡਰ ਦੇ ਖਲਾਫਕਾਰ ਦੇ ਵਿੱਚ ਸਮਾਕਾਗੇ ਸਮਤਰੀ ਬਰਾਮਦ ਵਾਲੇ ਕੇਸ ਦਾ ਜਿਹੜੇ ਕੈਵਰ ਜੁਮ ਨਾਲੋਂ ਤੇ ਨਿਕਲੇ ਕੋਜੀ ਜਿਹੜਾ ਇਸ ਕੇਸ ਦੀ ਤਫਤੀਸ਼ ਹੈਗੀ ਹੈ ਜਿਹੜਾ ਐਸਬੀਐਸ ਨਗਰ ਜ਼ਿਲ੍ਹੇ ਵਿੱਚ ਦਰਦ ਸੀ ਇਹ ਇਸ ਵੇਲੇ ਐਨਆਈਏ ਦੇ ਕੋਲ ਹੈਗਾ ਪੰਜਾਬ ਪੁਲਿਸ ਇਹਦੀ ਇਸ ਵੇਲੇ ਤਫਤੀਸ਼ ਨਹੀਂ ਕਰ ਰਹੀ ਵੱਡੇ ਮਗਰਮੱਛ ਵੀ ਫੜੇ ਜਾਣਗੇ ਜੀ ਬਿਲਕੁਲ ਇਹ ਸਾਰੇ ਵੱਡੇ ਮਗਰਮੱਛ ਹੀ ਸੀ ਇਹ ਡਾਇਰੈਕਟਲੀ ਫਰਸਟ ਲੈਵਲ ਲਿੰਕੇਜ ਨੂੰ ਅਸੀਂ ਕਹਿ ਦਿੰਦੇ ਹਾਂ ਇਹ ਬਾਰਡਰ ਤੋਂ ਲੈ ਕੇ ਆਉਂਦੇ ਸੀਗੇ ਇਹਨਾਂ ਦਾ ਜਿਹੜਾ ਫੋਰਨ ਹੈਂਡਲਰ ਹੈ ਇਹ ਇਹਨਾਂ ਨੂੰ ਇਨ ਟੱਚ ਕਰਾਉਂਦਾ ਸੀਗਾ ਤੇ ਉੱਥੋਂ ਦੀ ਚੱਕ ਕੇ ਅੱਗੇ ਪੂਰੇ ਪੰਜਾਬ ਪੂਰੇ ਚੰਡੀਗੜ੍ਹ ਤੱਕ ਇਹਨਾਂ ਦਾ ਨੈਟਵਰਕ ਫੈਲਿਆ ਹੋਇਆ ਜਿਹੜਾ ਫੋਰਨ ਹੈਂਡਲਰ ਹੈ ਉਹ ਪਾਕਿਸਤਾਨ ਦਾ ਜਾਂ ਕਿਸੇ ਹੋਰ ਕੰ ਦਾ ਜਿਹੜਾ ਇਹਦੀ ਰਿਕਵਰੀ ਇਹ ਲੈ ਕੇ ਆਉਂਦੇ ਸੀ ਤਰਨਤਾਰਨ ਤੇ ਜਲਾਲਾਬਾਦ ਤੋਂ ਚੱਕ ਕੇ ਲੈ ਕੇ ਆਉਂਦੇ ਸੀ ਕਨਸਾਈਨਮੈਂਟ ਪਰ ਇਹਦੇ ਕਨ ਮੁਤਾਬਕ ਜਿਹੜਾ ਇਹਦਾ ਫੋਰਨ ਹੈਂਡਲਰ ਹੈ ਉਹ ਪੁਰਤਗਾਲ ਬੇਸਡ ਹੈ ਪੁਰਤਗਾਲ ਜੀ ਕਾਜੀ ਕੋ ਪੋਲੀਟੀਕਲ ਬੈਕਗਰਾਉਂਡ ਵੀ ਕੋਈ ਜੈਕ ਕੋਈ ਨਾ ਨਹੀਂ ਜੀ ਅਜੇ ਤੱਕ ਇਹ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਥੈਂਕ ਯੂ ਥੈਂਕ ਯੂ ਮਤਲਬ ਕੁਸਟੋ ਕਰ